ਅਵਤਾਰ ਸਿੰਘ ਹੈ ਜੀ, ਪਿੰਡ ਮੇਰਾ ਜੱਟਾ ਹੈ ਜੀ।
ਕੀ ਮਸਲਾ ਜੀ ਸਾਰਾ?
ਮਸਲਾ ਕੁਛ ਨਹੀਂ ਹੈ ਜੀ, ਮਸਲਾ ਜਿਹੜਾ punjab ਸਰਕਾਰ ਨੇ, ਮਾਨ ਸਰਕਾਰ ਨੇ ਜਿਹੜਾ ਟੈਂਡਰ ਪਾਸ ਕਰੇ ਨੇ ਜੀ, ਮਨਜ਼ੂਰ ਸ਼ੁਦਾ ਡੀਸੈਟਿੰਗ ਦਾ ਕੰਮ ਜਿਹੜਾ ਰਾਵੀ ਦਰਿਆ ਤੇ ਚੱਲ ਰਿਹਾ ਜੀ। ਇਹਦੇ ਵਿੱਚ ਪੁਲ ਦੇ ਉੱਤੋਂ ਦੋ ਕਿਲੋਮੀਟਰ ਦੂਰੀ ਤੇ ਸਾਡੀਆਂ ਜਿਹੜੀਆਂ ਜ਼ਮੀਨਾਂ ਨੇ, ਜਿਹਦੇ ਵਿੱਚ ਅਸੀਂ ਸਾਰੇ ਕਿਸਾਨ ਖੜੇ ਆ ਤੇ ਜਿਨ੍ਹਾਂ ਦੀਆਂ ਜ਼ਮੀਨਾਂ ਦੇ ਵਿੱਚੋਂ ਦੀ ਡੀਸੈਟਿੰਗ ਦਾ ਕੰਮ ਜਿਹੜਾ ਇਹ ਹੋ ਰਿਹਾ। ਇਹ ਬਿਲਕੁਲ ਜਿਹੜੀ ਮਾਨ ਸਰਕਾਰ ਨੇ ਜਿਹੜਾ ਬਹੁਤ ਵਧੀਆ ਕੰਮ ਕੀਤਾ, ਜਿਹਦੇ ਨਾਲ ਇਹ ਸਾਰੇ ਘਰਾਂ ਦਾ ਰੋਜ਼ਗਾਰ ਜਿਹੜਾ ਉਹ ਸ਼ੁਰੂ ਹੋਇਆ ਜੀ। ਇਹਦੇ ਵਿੱਚ ਕੋਈ ਕਿਸੇ ਦੇ ਨਾਲ ਕੋਈ ਧੱਕਾ ਨਹੀਂ, ਕੋਈ ਕਿਸੇ ਨਾਲ ਉਹ ਜ਼ਬਰਦਸਤੀ ਨਹੀਂ ਹੋ ਰਹੀ। ਹਰ ਇੱਕ ਮੈਂ ਵੀ ਇਸ ਮੇਰੀ ਜਿਹੜੀ ਘ- ਘ- ਘੱਟ ਤੋਂ ਘੱਟ ਬਾਰਾਂ ਤੋਂ ਤੇਰਾਂ ਕਿੱਲੇ ਜ਼ਮੀਨ ਹੈ ਜਿਹੜੀ ਇਹ ਦਰਿਆ ਦੇ ਵਿੱਚ ਆ, ਪੰਜ ਤੋਂ ਸੱਤ ਕਿੱਲੇ ਇਹਨਾਂ ਦੇ, ਇਦਾਂ ਕਰ ਕਰਕੇ ਦੋ ਢਾਈ ਸੌ ਕਿੱਲਾ ਜ਼ਮੀਨ ਜਿਹੜੀ ਸਾਡੇ ਜੱਟੇ ਪਿੰਡ ਦੀ ਜਿਹੜੀ ਆ ਦਰਿਆ ਦੇ ਵਿੱਚ ਹੈ ਜਿਹੜੀ। ਇਹਦੇ ਵਿੱਚ ਕਿਸੇ ਕਿਸਾਨ ਨੂੰ ਕੋਈ ਆਪੱਤੀ ਨਹੀਂ ਹੈ ਵੀ ਇਹ ਕਿਉਂ ਹੋ ਰਿਹਾ ਜਾਂ ਕਿੱਦਾਂ ਹੋ ਰਿਹਾ। ਹਰ ਇੱਕ ਕਿਸਾਨ ਦੇ ਨਾਲ ਬਣਦਾ ਹੱਕ ਜਿਹੜਾ ਦ- ਵਿਵਹਾਰ ਹੈ ਜਿਹੜਾ ਉਹ ਠੇਕੇਦਾਰ ਸਾਹਿਬ ਕਰ ਰਹੇ ਨੇ। ਇਹ
ਪਿੰਡ ਵਾਲਿਆਂ ਨੇ ਸਾਈਨ ਕਰਕੇ ਤੇ ਐਪਲੀਕੇਸ਼ਨ ਦਿੱਤੀ ਹੈ ਵੀ ਅਨਫੀਸਲੀ ਹੈ।
ਉਹ ਬੰਦਿਆਂ ਦੇ ਸਾਈਨ ਨੇ ਜੀ ਜਿਨ੍ਹਾਂ ਦਾ ਇਸ ਦਰਿਆ ਦੇ ਨਾਲ ਦੂਰ ਦੂਰ ਤੱਕ ਕੋਈ ਵਾਹ ਵਾਸਤਾ ਨਹੀਂ ਹੈ ਜੀ। ਕੋਈ ਪਿੰਡ ਦਾ ਬੰਦਾ ਨਹੀਂ ਇਹਦੇ ਵਿੱਚ ਹੋ ਸਕਦਾ ਜੀ। ਆਸੇ-ਪਾਸੇ ਵਾਲੇ ਪਿੰਡ ਵਾਲੇ ਜਿਹੜੇ ਜਿਨ੍ਹਾਂ ਨੂੰ ਇਹਦੇ ਨਾਲ ਕੋਈ ਨਾ ਕੋਈ ਡਰ ਆ, ਨਾ ਕੋਈ ਖਤਰਾ, ਨਾ ਕਦੇ ਕੋਈ ਕਿਸੇ ਦਾ ਨੁਕਸਾਨ ਹੋਇਆ। ਨੁਕਸਾਨ ਸਾਡਾ ਹੁੰਦਾ, ਸਾਨੂੰ ਪਤਾ ਵੀ ਦਰਿਆ ਜਦੋਂ ਸੌਣ ਭਾਦਰ ਚ ਆਉਂਦਾ ਕਿੰਨਾ ਨੁਕਸਾਨ ਕਰਦਾ, ਕਿਵੇਂ ਕਰਦਾ। ਇਹ ਜਿਹੜਾ ਡੀਸੈਟਿੰਗ ਦਾ ਕੰਮ ਚੱਲ ਰਿਹਾ, ਇਹਦੇ ਨਾਲ ਤੇ ਇੱਕ ਤੇ ਦਰਿਆ ਬਿਲਕੁਲ ਸਿੱਧਾ ਹੋ ਜਾਊਗਾ ਤੇ ਇੱਕ ਜਿਹੜੇ ਇਹਦੇ ਵਿੱਚ ਲੱਖਾਂ ਲੋਕਾਂ ਨੂੰ ਰੋਜ਼ਗਾਰ ਜਿਹੜੇ ਮਿਲੇ ਨੇ, ਮਸ਼ੀਨਾਂ ਤੋਂ ਲੈ ਕੇ ਟਿੱਪਰਾਂ ਤੱਕ ਕਈ ਇੱਥੇ ਮੁੰਡੇ ਕੰਮ ਕਰ ਰਹੇ ਨੇ। ਇਹਦੇ ਵਿੱਚ ਅਗਰ ਇਹ ਅਨ ਅਨ ਅਫੀਸ਼ੀਅਲ, ਇਹਦੇ ਵਿੱਚ ਜਿਹੜੀ ਸਰਕਾਰ ਦੀ ਪਰਚੀ ਕੱਟੀ ਜਾ ਰਹੀ ਹੈ ਜੀ, ਉਹ ਚੈੱਕ ਕਰ ਸਕਦੇ ਆ ਆਪਾਂ। ਜਿਹੜੀ ਅਹ, ਠੇਕੇਦਾਰ ਸਾਹਿਬ ਕੋਲ ਫਾਈਲ ਹੈ ਸਰਕਾਰ ਵੱਲੋਂ ਮਜ਼ਦੂਰ ਮਨਜ਼ੂਰ ਕੀਤੀ ਹੋਈ ਹੈ ਇਸ ਡੀਸੈਟਿੰਗ ਦਾ ਕੰਮ ਜਿਹੜਾ, ਉਹ ਕੋਈ ਵੀ ਬੰਦਾ ਆ ਕੇ ਬੈਠ ਕੇ ਬੜੇ ਪਿਆਰ ਦੇ ਨਾਲ ਉਹ ਸਾਰੇ ਕਾਗਜ਼ ਜਿਹੜੇ ਉਹ ਚੈੱਕ ਕਰ ਸਕਦਾ ਹੈ। ਸਰਕਾਰ ਦੀ ਪਰਚੀ ਕੱਟੀ ਜਾ ਰਹੀ ਹੈ, ਬਕਾਇਦਾ ਸਰਕਾਰ ਦੇ ਜਿਹੜੇ ਆ ਖਜ਼ਾਨੇ ਦੇ ਵਿੱਚ ਪੈਸੇ ਜਾ ਰਹੇ ਨੇ। ਅਸੀਂ ਮਾਨ ਸਰਕਾਰ ਦਾ ਇਸ ਦੇ ਵੱਲੋਂ ਫਿਰ ਦੁਬਾਰਾ ਤੋਂ ਦਿਲ ਤੋਂ ਧੰਨਵਾਦ ਕਰਦੇ ਹਾਂ ਜੀ।
ਮੈਂ ਜੀ ਚਰਨਜੀਤ ਸਿੰਘ ਗਾਲਬ, ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਅ, punjab ਸੂਬਾ ਜਨਰਲ ਸਕੱਤਰ punjab. ਮਸਲਾ ਜੀ ਇੱਥੇ ਅ, ਮਨਜ਼ੂਰ ਸ਼ੁਦਾ ਖਾਡਾ ਡੀਸਿਲਟਿੰਗ ਦਾ ਅ, ਟੈਂਡਰ ਹੋਇਆ ਬਕਾਇਦਾ ਤੇ ਬਿਲਕੁਲ ਸਹੀ ਕੰਮ ਚੱਲਣ ਡਿਆ। ਕੋਈ ਸ਼ਰਾਰਤੀ ਅਨਸਰ, ਕੱਲ ਇੱਕ ਵੀਡੀਓ ਵੇਖਣ ਡਿਆ, ਉਹ ਆਈਪੀਓ ਆਂਦੇ ਜੀ ਪੁਲ ਡਿੱਗ ਪੈਣਾ ਜੀ, ਮਾਈਨਿੰਗ ਦਾ ਜਿਹੜਾ ਅ, ਡ- ਅ, ਮਨਜ਼ੂਰ ਸ਼ੁਦਾ ਕੰਮ ਆ ਉਹਨੂੰ ਰੋਕ ਦਿੱਤਾ ਜਾਵੇ। ਇਹ ਮਹਾ ਮਹਾ ਤੇ ਆਮ ਲੋਕਾਂ ਦੇ ਚਿਹਰਿਆਂ ਤੇ ਖੁਸ਼ਹਾਲੀਆਂ ਆਈਆਂ ਜਿਨ੍ਹਾਂ ਦੀਆਂ ਚਾਲੀ ਚਾਲੀ ਸਾਲ ਤੋਂ ਜ਼ਮੀਨਾਂ ਡੁੱਬੀਆਂ। ਦੂਸਰੀ ਗੱਲ ਆ, ਜਿਹੜੇ ਟਿੱਪਰਾਂ ਵਾਲੇ ਵਿਚਾਰੇ ਕਿਸ਼ਤਾਂ ਟੁੱਟੀਆਂ, ਸਾਲ-ਸਾਲ ਹੋ ਗਏ ਘਰ ਬੈਠੇ ਸੀਗੇ, ਉਹਨਾਂ ਦੇ ਆਪਣੀਆਂ ਕਿਸ਼ਤਾਂ ਦੇ ਉਹਨਾਂ ਦੇ ਇੰਤਜ਼ਾਮ ਹੋਏ। ਇਹ ਇਸ ਕਰਕੇ ਮੈਂ ਮਾਨ ਸਰਕਾਰ ਦਾ ਧੰਨਵਾਦ ਕਰਦਾ ਵੀ ਇਦਾਂ ਹੀ ਮਨਜ਼ੂਰਸ਼ੁਦਾ ਜਿਹੜੀਆਂ ਖੱਡਾਂ ਇਹਨਾਂ ਦੇ ਭਾਵੇਂ ਡੀਸੈਲਟਿੰਗ ਦੇ ਜਾਂ ਪੱਕੇ ਟੈਂਡਰ ਕਰਕੇ ਇਹਨਾਂ ਨੂੰ ਚਲਾਇਆ ਜਾਵੇ, ਇਦਾਂ ਹੀ ਚੱਲਦੀਆਂ ਰਹਿਣੀਆਂ ਚਾਹੀਦੀਆਂ। ਜਿਹੜਾ ਆਮ ਲੋਕਾਂ ਜਿਹੜੇ ਇਸ ਕੰਮ ਤੋਂ ਪ੍ਰਭਾਵਿਤ ਆ, ਜਿਨ੍ਹਾਂ ਦੇ ਤੰਗੀ ਤੁਲਸੀ ਤੋਂ, ਜਿਨ੍ਹਾਂ ਦੀਆਂ ਜ਼ਮੀਨਾਂ ਚਾਲੀ ਚਾਲੀ ਸਾਲ ਤੋਂ ਡੁੱਬੀਆਂ, ਤੇ ਉਹਨਾਂ ਨੂੰ ਕੋਈ ਬੈਨੀਫਿਟ ਮਿਲ ਸਕੇ। ਤੇ ਜਿਹੜਾ ਅਹ, ਹਾਸੋ ਹੀਣੀ ਜੀਆਂ ਲੋਕਾਂ ਗੱਲਾਂ ਕਰਦੇ ਨਾ ਵੀ ਇਹ ਕਿਹੜਾ ਕਾਗਜ਼ਾਂ ਦਾ ਬੇੜੀ ਦਾ ਪੁਲ, ਕਾਗਜ਼ਾਂ ਦਾ ਬੇੜੀ ਬਣਾਈ ਆ ਜਾਂ ਪੁਲ ਬਣਾਇਆ ਜਿਹੜਾ ਡਿੱਗ ਪੈਣਾ, ਇਹ ਤਾਂ ਇੱਕ ਬੇਤੁਕੀਆਂ ਗੱਲਾਂ। ਇਦਾਂ ਤਾਂ ਫਿਰ ਸਾਰੇ ਪੁਲ ਬੰਦ ਕਰ ਦੇਣੇ ਚਾਹੀਦੇ, ਜਿਸ ਤਰ੍ਹਾਂ ਬਿਆਸ, ਸਤਲੁਜ ਜਿੰਨੇ ਪੁਲ ਬਣੇ ਆ।
ਉਹ ਸਾਰਿਆਂ ਦੇ ਉੱਤੋਂ ਇਹਦੋਂ ਵੀ ਹੈਵੀ ਵਜਨ ਲੰਘਦੇ ਆ, ਉਹ ਸਾਰੇ ਬੰਦ ਕਰ ਦੇਣੇ ਚਾਹੀਦੇ, ਕਿਤੇ ਉਹ ਵੀ ਨਾ ਢਹਿ ਜਾਣ ਤੇ ਆਪਾਂ ਦਿੱਲੀ ਤੋਂ ਕੱਟੇ ਨਾ ਜਾਈਏ। ਮੈਂ ਤੇ ਇਹਨਾਂ ਇਹੋ ਜਿਹੀ ਹਾਸੋ ਹੀਣੀਆਂ ਗੱਲਾਂ ਛੱਡ ਕੇ ਸਹੀ ਕੰਮ ਲੋਕਾਂ ਨੂੰ ਆਉਣਾ ਚਾਹੀਦਾ। ਇਹ ਜਿਹੜੇ ਸ਼ੈਤਾਨ ਲੋਕ ਆ, ਇਹਨਾਂ ਤੋਂ ਬਚਣਾ ਚਾਹੀਦਾ ਤੇ ਸਰਕਾਰ ਦਾ ਫਿਰ ਧੰਨਵਾਦ ਕਰਦਾ ਵੀ ਇਹ ਕੰਮ ਚਲਾ ਕੇ ਇਹਨਾਂ ਗਰੀਬ ਲੋਕਾਂ ਦਾ ਜਿਹੜਾ ਰੁਜ਼ਗਾਰ ਆ ਤੋਰ ਕੇ ਰੱਖਣਾ ਚਾਹੀਦਾ।
ਪਿੰਡ ਵਾਲਿਆਂ ਨੇ ਐਪਲੀਕੇਸ਼ਨ ਲਿਖ ਕੇ ਦਿੱਤੀ ਆ ਵੀ ਅਨਫੀਸ਼ਲੀ ਹੈ।
ਉਹ ਜੀ ਜਿਹੜਾ ਬੰਦੇ ਦਾ ਇਹਦੇ ਨਾਲ ਕੋਈ ਤਾਲੁਕਾਤ ਨਹੀਂ, ਉਹ ਬੰਦੇ ਕਰਦੇ ਆ। ਬਿਲਕੁਲ ਮਨਜ਼ੂਰਸ਼ੁਦਾ ਖੱਡ ਆ, ਬਿਲਕੁਲ ਬਕਾਇਦਾ ਟੈਂਡਰ ਹੋਇਆ, ਪਰਚੀ ਲੱਗਣ ਦੀ, ਤੁਹਾਨੂੰ ਸਰਕਾਰੀ ਕੋਈ ਆਪਣੇ ਮੁਲਾਜ਼ਮਾਂ ਨੇ ਵੀ ਅਹ, ਦੱਸਿਆ ਨਾ। ਇਸ ਕਰਕੇ ਇਹਦੇ 'ਚ ਐਵੇਂ ਬੇਵਕੂਫੀ ਆ ਜਿਹੜੀ ਕੋਈ ਐਵੇਂ ਕਰੀ ਜਾਂਦਾ। ਇਹਦਾ ਸਹੀ ਚੱਲ ਕੇ ਸਾਰਾ ਕੰਮ ਸਹੀ ਤਰੀਕੇ ਨਾਲ ਚੱਲ ਰਿਹਾ, ਇਹਨੂੰ ਚੱਲਣ ਦੇਣਾ ਚਾਹੀਦਾ।
ਮੇਰਾ ਨਾਮ ਗੁਰਜੋਤ ਸਿੰਘ ਹੈ ਜੀ, ਮੈਂ ਜੇਈ ਜਲ ਸਰੋਤ ਵਿਭਾਗ ਤੋਂ ਹਾਂ ਜੀ। ਤੇ ਮੈਂ ਅੱਜ ਕੱਲ ਜੋ ਲੈਟਰ ਘੋਨੇਵਾਲ ਜਾਂ ਕਸੋਵਾਲ ਪਿੰਡ ਦੇ ਲੋਕਾਂ ਨੇ ਮਾਈਨਿੰਗ ਦੇ ਸੰਬੰਧੀ ਲਿਖੀ ਹੈ, ਉਹਨਾਂ ਨੂੰ ਮੈਂ ਇਹ ਰਿਪਲਾਈ ਦੇ ਰਿਹਾ। ਉਹਨਾਂ ਦੇ ਸੰਬੰਧ ਵਿੱਚ ਹੀ ਮੈਂ ਗੱਲ ਕਰ ਰਿਹਾ ਕਿ ਇਹ ਜੋ ਮਾਈਨਿੰਗ ਸਾਈਟ ਜੋ ਚੱਲ ਰਹੀ ਹੈ, ਡੀਸਿਲਟਿੰਗ ਸਾਈਟ ਹੈ ਇਹ, ਤੇ ਇਹ ਬਿਲਕੁਲ ਹੀ ਲੀਗਲ ਹੈ ਜੀ। ਇਹ ਪਿਛਲੇ ਸਾਲ ਦੋ ਹਜ਼ਾਰ ਚੌਵੀ ਚ ਹੀ ਇਹਦਾ ਟੈਂਡਰ ਹੋਇਆ ਸੀ ਤੇ ਇਹ ਪੰਜਾਬ ਟਰੇਡਿੰਗ ਕੰਪਨੀ ਨੂੰ ਇਹ ਅਲਾਟ ਹੋਈ ਸੀ ਤੇ ਇਹ ਇਸ ਸਾਲ ਸਤਾਈ ਜਨਵਰੀ ਦੋ ਹਜ਼ਾਰ ਪੱਚੀ ਨੂੰ ਇਹਦਾ ਕੰਮ ਸ਼ੁਰੂ ਹੋਇਆ ਸੀ ਜੀ। ਇਹਦੇ ਵਿੱਚ ਕੋਈ ਇਲੀਗਲ ਵਾਲੀ ਕੋਈ ਗੱਲ ਨਹੀਂ ਹੈ, ਇਹ ਇੰਨਾ ਓਪਨਲੀ ਕੰਮ ਚੱਲ ਰਿਹਾ ਹੈ, ਇਹਦੇ ਵਿੱਚ ਇਲੀਗਲ ਵਾਲੀ ਕੋਈ ਗੱਲ ਨਹੀਂ ਹੈ ਜੀ। ਤੇ ਇਹਦੇ ਤੋਂ ਇਲਾਵਾ ਇਹ ਰਸਤੇ ਦੀ ਗੱਲ ਕੀਤੀ ਜਾਵੇ ਤੇ ਇਹ ਇੱਥੋਂ ਪੁਲ ਤੋਂ ਤਕਰੀਬਨ ਘੱਟੋ ਘੱਟ ਕਿਲੋ ਡੇਢ ਕਿਲੋਮੀਟਰ ਦੂਰ ਹੋਏਗੀ ਲਗਭਗ ਸਾਈਟ ਇਹ। ਤੇ ਇਹਨੂੰ ਮਤਲਬ ਡੀਸਿਲਟਿੰਗ ਉੱਥੇ ਕਰਨ ਨਾਲ ਇਸ ਪੁਲ ਤੇ ਇਹਨੂੰ ਕੋਈ ਫਰਕ ਨਹੀਂ ਪਏਗਾ ਤੇ ਪੁਲ ਇੰਨਾ ਮਜ਼ਬੂਤ ਹੈ, ਇਹਨੂੰ ਕੁਛ ਕੋਈ ਦਿੱਕਤ ਪਰੇਸ਼ਾਨੀ ਕੋਈ ਆਉਣ ਦੀ ਆਏ- ਨਹੀਂ ਆਏਗੀ।